ਦੋਸਤੋ, ਸਤਿ ਸ਼੍ਰੀ ਅਕਾਲ। ਕੱਲ੍ਹ ਸ਼ਨੀਵਾਰ ਦਾ ਯਾਰ ਗਾਇਕ ਰਾਜਵੀਰ ਜਵੰਦੇ ਦਾ ਐਕਸੀਡੈਂਟ ਹੋਇਆ। ਬਦੀ ਤੋਂ ਅੱਗੇ ਕਾਲਕਾ ਨੂੰ ਜਦੋਂ ਆਪਾਂ ਜਾਂਦੇ ਹਾਂ ਨਾ, ਤੇ ਰਸਤੇ ਦੇ ਵਿੱਚ ਉਹਨਾਂ ਦਾ ਐਕਸੀਡੈਂਟ ਹੋਇਆ ਤੇ ਉਹ ਰਾਈਡ ਕਰਨ ਦੇ ਸ਼ੌਂਕੀ ਸੀ। ਜਿਹੜਾ ਸੜਕੀ ਅੱਤਵਾਦ ਹੈ ਨਾ ਦੋਸਤੋ, ਜਿਨ੍ਹਾਂ ਨੂੰ ਕੀ ਸੋਚਦੀ ਹੋਣੀ ਹੈ ਰਾਜਵੀਰ ਜਵੰਦੇ ਦੀ ਵਿਚਾਰੀ ਕੁਆਰੀ ਭੈਣ, ਜਿਹਦੇ ਵਾਸਤੇ ਰਾਜਵੀਰ ਜਵੰਦਾ ਥਾਂ ਲੱਭਦਾ ਫਿਰਦਾ ਸੀ, ਰਿਸ਼ਤੇ ਲੱਭਦਾ ਫਿਰਦਾ ਸੀ, ਲੋਕਾਂ ਨੂੰ ਗੱਲਾਂ ਕਰਦਾ ਸੀ, ਉਹ ਕੀ ਸੋਚੂਗੀ ਕਿ ਗਊ ਰਕਸ਼ਕ ਦੇ ਨਾਂ 'ਤੇ ਜਾਂ ਸਾਡੇ ਤੋਂ ਬਿਜਲੀ ਦੇ ਬਿੱਲਾਂ 'ਚ ਗਊ ਸੈੱਸ ਲਿਆ ਜਾਂਦਾ ਹੈ। ਪਰ ਫਿਰ ਵੀ ਦੋ ਲੜਦੇ ਲੜਦੇ ਢੱਠੇ ਅੱਗੇ ਆ ਗਏ, ਸੜਕ ਖਰਾਬ ਸੀ ਤਾਂ ਰਾਜਵੀਰ ਜਵੰਦੇ ਨੇ ਆਪਦੀ ਬਾਈਕ ਨੂੰ, ਜਿਹੜੀ ਉਹਦੇ ਕੋਲੇ ਤੇਰ੍ਹਾਂ ਸੌ ਮਾਡਲ ਹੈ B M W ਦੀ, ਅਠਾਈ ਤੋਂ ਉਨੱਤੀ ਲੱਖ ਦੀ ਉਹ ਬਾਈਕ ਹੈ, ਮੋਟਰਸਾਈਕਲ ਹੈ, ਉਹਨੂੰ ਕੰਟਰੋਲ ਕੀਤਾ ਤਾਂ ਦੂਜੇ ਪਾਸਿਓਂ ਰਾਈਟ ਸਾਈਡ ਚਲਿਆ ਗਿਆ, ਦੂਜੇ ਪਾਸਿਓਂ ਆਉਂਦੀ ਹੋਈ ਬਲੈਰੋ ਗੱਡੀ ਨਾਲ ਉਹ ਟਕਰਾ ਗਿਆ। ਹੁਣ ਯਾਰ ਰੀੜ੍ਹ ਦੀ ਹੱਡੀ ਦੋ ਥਾਂ ਤੋਂ ਟੁੱਟ ਗਈ, ਧੌਣ ਦਾ ਮਣਕਾ ਟੁੱਟ ਗਿਆ। ਸਰਕਾਰੀ ਹਸਪਤਾਲਾਂ 'ਚ ਕਿਹੋ ਜਿਹੇ ਪ੍ਰਬੰਧ ਹੈ ਸਾਡੇ ਸਿਸਟਮ ਦੇ, ਇਹ ਤੁਹਾਨੂੰ ਬਹੁਤਾ ਦੱਸਣ ਦੀ ਲੋੜ ਨਹੀਂ। ਉੱਥੇ ਆ ਕੇ ਉਹਨੂੰ ਅਟੈਕ ਆ ਗਿਆ। ਤੇ ਦੂਜੀ ਗੱਲ ਮਨਕੀਰਤ ਔਲਖ ਨੇ ਜਿਹੜੀ ਦੱਸੀ ਰਾਤ ਕਿ ਵੈਂਟੀਲੇਟਰ 'ਤੇ ਹੈ, ਉੱਥੇ ਵੀ ਇੱਕ ਵਾਰੀ ਅਟੈਕ ਆ ਗਿਆ। ਜਿਹੜੇ ਬੰਦੇ ਦੀ ਰੀੜ੍ਹ ਦੀ ਹੱਡੀ ਟੁੱਟ ਗਈ, ਇੱਕ ਉੱਚਾ ਲੰਮਾ ਗੱਭਰੂ ਯੂਨੀਵਰਸਿਟੀ ਚੋਂ ਮਿਹਨਤ ਕਰ ਕਰਕੇ ਗਾਇਕੀ 'ਚ ਪਿਆ, ਉੱਥੇ ਹੀ ਕੰਵਰ ਗਰੇਵਾਲ ਸੀ, ਉੱਥੇ ਹੀ ਬਹੁਤ ਸਾਰੇ ਕਲਾਕਾਰ ਸੀ। ਫਿਰ ਇਹ ਮਰਦਾ ਜਿਉਂਦਾ ਕਹਿੰਦਾ ਜੀ ਮੈਨੂੰ ਘਰੋਂ ਪਰਮਿਸ਼ਨ ਮਿਲ ਗਈ ਕਿ ਆਪਦੀ ਜਿਹੜੀ ਪੁਲਿਸ ਵਾਲੀ ਤਨਖਾਹ ਹੈ ਉਹ ਮਿਊਜ਼ਿਕ 'ਤੇ ਲਾ ਕੇ ਫਿਰ ਗਾਣੇ ਨਾ ਚੱਲੇ ਤਾਂ ਅਖੀਰ ਜੀ ਕਰੇ ਤੇਰਾ ਦਿਲ ਕਰੇ ਤੇਰਾ ਨਾ ਸਕੂਨ ਰੱਖ ਦੇਵਾਂ। ਇਹੋ ਜਿਹੇ ਗਾਣੇ ਪਤੰਦਰ ਦੇ ਚੱਲੇ, ਮਿੱਟੀ ਨਾ ਫਰੋਲ ਜੋਗੀਆ, ਕਿੰਨੇ ਗਾਣੇ ਚੱਲੇ। ਇੱਕ ਉੱਚਾ ਲੰਮਾ ਸੋਹਣਾ ਸੁਨੱਖਾ ਗੱਭਰੂ ਸਰਵਾਈਵ ਕੀਤਾ, ਯਾਰਾਂ ਦਾ ਯਾਰ, ਦਿੱਲੀ ਅੰਦੋਲਨ 'ਤੇ ਹਰ ਇੱਕ ਨਾਲ ਯਾਰ ਹੱਸ ਕੇ ਮਿਲਣ ਵਾਲਾ ਬੰਦਾ, ਤੇ ਅੱਜ ਫੋਰਟਿਸ ਹਸਪਤਾਲ ਮੋਹਾਲੀ 'ਚ ਯਾਰ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ। ਮਤਲਬ ਸਿੱਧਾ ਜਿਹਾ ਮੈਂ ਕਹਾਂ ਤਾਂ ਸੱਠ ਪਰਸੈਂਟ ਡਾਕਟਰਾਂ ਨੇ ਕਹਿ ਤਾ ਕਿ ਗੱਲ ਖਤਮ ਹੈ। ਕਹਿਣ ਨੂੰ ਦਿਲ ਨਹੀਂ ਕਰਦਾ, ਪਰ ਪੰਜਾਬੀਓ ਹਰ ਇੱਕ ਬੰਦੇ ਨੇ ਇਹ ਸੋਚਿਆ ਕਿ ਸਾਡੇ ਘਰ ਦਾ ਜੀ ਜ਼ਿੰਦਗੀ ਮੌਤ ਦੀ ਲੜਾਈ ਲੜ ਰਿਹਾ। ਜਿਹਨੇ ਸੁਣਿਆ ਉਹਦੇ ਘਰੇ ਰੋਟੀ ਨਹੀਂ ਪੱਕੀ। ਮਿੱਤਰੋ, ਹਰ ਇੱਕ ਨੇ ਦੁੱਖ ਵੰਡਾਇਆ, ਮੀਡੀਆ 'ਚ ਖਬਰਾਂ ਚੱਲ ਰਹੀਆਂ, ਮੇਨ ਸਟਰੀਮ ਚੱਲ ਰਹੀਆਂ, ਹਰ ਇੱਕ ਬੰਦੇ ਨੇ ਪੋਸਟਾਂ ਪਾਈਆਂ, ਹਰ ਇੱਕ ਬੰਦਾ ਅਰਦਾਸਾਂ ਬੇਨਤੀਆਂ ਕਰ ਰਿਹਾ ਕਿ ਸੂਲੀ ਤੋਂ ਸੂਲ ਬਣ ਜੇ, ਕੋਈ ਚਮਤਕਾਰ ਹੋਵੇ ਤੇ ਰਾਜਵੀਰ ਜਵੰਦਾ ਵਿਚਾਰਾ ਅੱਜ ਸ਼ਾਮ ਤੱਕ ਕੁਝ ਨਾ ਕੁਝ ਵਾਪਸੀ ਹੋਵੇ, ਕੁਝ ਨਾ ਕੁਝ ਉਹਦਾ ਬਲੱਡ ਅਪ ਹੋਵੇ। ਡਾਕਟਰ ਤਾਂ ਬਲੱਡ ਅਪ ਹੋਣ ਦੀ ਉਡੀਕ ਕਰ ਰਹੇ ਹੈ, ਪਰ ਕ੍ਰਿਟੀਕਲ ਸਿਚੁਏਸ਼ਨ ਹੈ ਮਿੱਤਰੋ, ਹਾਲਾਤ ਬਹੁਤ ਨਾਜ਼ੁਕ ਹੈ, ਬਹੁਤ ਨਾਜ਼ੁਕ ਹੈ। ਹੁਣ ਕੋਈ ਜਿਹੜੇ ਗਊ ਰਕਸ਼ਕ ਦੇ ਨਾਂ 'ਤੇ ਗੁੰਡਾਗਰਦੀ ਕਰਦੇ ਹੈ, ਜਿਹੜੇ ਕਹਿੰਦੇ ਸਾਡੀ ਗਊ ਮਾਤਾ ਹੈ, ਉਹਨਾਂ ਦੇ ਜਿਹੜੇ ਪਿਓ ਉੱਥੇ ਲੜਦੇ ਸੀ ਦੋ, ਅਤੇ ਉਹ ਐਸੇ ਉੱਚੇ ਲੰਮੇ ਸੋਹਣੇ ਸੁਨੱਖੇ ਇੱਕ ਵਧੀਆ ਹੋਣਹਾਰ ਗਾਇਕ ਜਿਹੜਾ ਥੱਲਿਓਂ ਪੌੜੀ ਚੜ੍ਹ ਕੇ ਆਇਆ, ਮਿਹਨਤ ਕਰਕੇ ਆਇਆ ਯਾਰ, ਉਹਦੀ ਤੁਸੀਂ ਜ਼ਿੰਦਗੀ ਨੂੰ ਜਮਾਂ ਮਿੱਟੀ ਕਰਤਾ। ਕੋਈ ਬੰਦਾ ਜਵਾਬ ਦੇ ਸਕਦਾ? ਲੋਕੋ, ਇਹਨਾਂ ਲੋਕਾਂ ਨੂੰ ਲਾਹਣਤਾਂ ਪਾਓ ਅਤੇ ਜਿਹੜੇ ਗਊ ਸੈੱਸ ਲੈ ਕੇ ਇਹਨਾਂ ਨੂੰ ਫੇਰ ਵੀ ਸੰਭਾਲਦੇ ਨਹੀਂ, ਅਤੇ ਪਤਾ ਹੀ ਨਹੀਂ ਕਿੰਨੀਆਂ ਜਾਨਾਂ ਸੜਕੀ ਅੱਤਵਾਦ ਰਾਹੀਂ ਚਲੀਆਂ ਜਾਂਦੀਆਂ, ਜਿਵੇਂ ਰਾਜਵੀਰ ਜਵੰਦਾ ਆਪਦੀ ਜ਼ਿੰਦਗੀ ਮੌਤ ਦੀ ਵਿਚਾਰਾ ਲੜਾਈ ਲੜ ਰਿਹਾ। ਜੇਕਰ ਉਹ ਸਰਵਾਈਵ ਹੁੰਦਾ, ਠੀਕ ਹੁੰਦਾ, ਪਰਮਾਤਮਾ ਕਰੇ। ਆਪਾਂ ਸਾਰੇ ਅਰਦਾਸਾਂ ਬੇਨਤੀਆਂ ਕਰਦੇ ਹਾਂ, ਤੁਸੀਂ ਵੀ ਕਰ ਰਹੇ ਹੋ, ਪਰ ਯਾਰ ਦੋ ਥਾਂ ਤੋਂ ਰੀੜ੍ਹ ਦੀ ਹੱਡੀ ਟੁੱਟ ਗਈ, ਕੀ ਕਰੂਗਾ? ਧੌਣ ਦਾ ਮਣਕਾ ਟੁੱਟ ਗਿਆ, ਕੀ ਕਰੂਗਾ? ਇੱਕ ਉੱਚਾ ਲੰਮਾ ਸੋਹਣਾ ਸੁਨੱਖਾ ਗੱਭਰੂ ਸਟੇਜਾਂ 'ਤੇ ਮਸਤੀ ਕਰਦਾ, ਨੱਚਦਾ, ਟੱਪਦਾ, ਕਿੰਨੇ ਲੋਕਾਂ ਨੂੰ ਹਸਾਉਂਦਾ, ਕਿੰਨੇ ਲੋਕਾਂ ਨੂੰ ਮਿਊਜ਼ਿਕ ਰਾਹੀਂ, ਗਾਣਿਆਂ ਰਾਹੀਂ ਜ਼ਿੰਦਗੀ ਬਖਸ਼ਦਾ ਯਾਰ। ਬਹੁਤ ਅਫਸੋਸ ਦੀ ਗੱਲ ਹੈ ਕਿ ਸਾਡੇ ਸਿਸਟਮ ਦੀ ਭੇਟ ਚੜ੍ਹ ਰਿਹਾ ਰਾਜਵੀਰ ਜਵੰਦਾ। ਤੁਸੀਂ ਵੀ ਅਰਦਾਸ ਕਰਿਓ, ਸ਼ੇਅਰ ਕਰਿਓ ਮੇਰੇ ਭਰਾ। ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।